ਹਾਂਜੀ, ਵੀਡੀਓ ਦੇਖ ਰਹੇ ਸਾਰੇ ਹੀ ਦੋਸਤਾਂ ਨੂੰ, ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹੋਏ ਹਾਂ Ghaggar Chandpura ਸਾਈਫਨ ਤੇ। ਆਪਾਂ ਤੁਹਾਨੂੰ ਅੱਗੇ ਚੱਲ ਕੇ ਅੱਜ ਇਸ ਦਾ ਇਸ ਦੀ ਜਾਣਕਾਰੀ ਦੱਸਦੇ ਹਾਂ ਕਿ Ghaggar Chandpura ਸਾਈਫਨ ਦੀ ਅੱਜ ਦੀ ਕੀ ਅਪਡੇਟ ਅਪਡੇਟ ਆ ਗਈ। ਆ ਦੇਖ ਸਕਦੇ ਹੋ ਤੁਸੀਂ Ghaggar Chandpura ਸਾਈਫਨ। ਅੱਜ ਤਰੀਕ ਗਿਆਰਾਂ ਨੌਵਾਂ ਮਹੀਨਾ ਤੇ ਦੋ ਹਜ਼ਾਰ ਦਸ ਆ। ਕੱਲ੍ਹ ਦੀ ਅਪਡੇਟ ਇਹ ਹੈ ਕਿ ਜਿਹੜਾ ਕਿ ਖਨੌਰੀ ਬੰਨ੍ਹ ਟੁੱਟ ਚੁੱਕਿਆ ਸੀ, ਉਹ ਲੱਗ ਚੁੱਕਿਆ ਤੇ ਜਿਹੜਾ ਇਹਦਾ ਅੱਜ ਦਾ ਪੱਧਰ ਆ, ਇਸ ਨੂੰ ਜਾ ਕੇ ਅੱਗੇ ਉਧਰ ਪਰਲੀ ਸਾਈਡ ਜਾ ਕੇ ਸਕੇਲ ਚੈੱਕ ਕਰਾਉਣੇ ਆ। ਉਹ ਤੁਸੀਂ ਅੱਗੇ ਦੇਖ ਸਕਦੇ ਹੋ ਜਿਹੜੀ ਪੌਪਲਾਈਨ ਮਸ਼ੀਨ ਖੜਾਈ ਹੋਈ ਹੈ ਇਹਨਾਂ ਨੂੰ ਦਰਵਾਜ਼ਿਆਂ ਨੂੰ ਸਾਫ਼ ਕਰਨ ਲਈ। ਵੀਡੀਓ 'ਚ ਬਣੇ ਰਹੋ, ਤੁਹਾਨੂੰ ਅੱਗੇ ਚੱਲ ਕੇ ਜਿਹੜੀ Ghaggar Chandpura ਸਾਈਫਨ ਦੀ ਅਪਡੇਟ ਦਿੰਦੇ ਆ ਵੀ ਅੱਜ ਦੇ ਕੀ ਹਾਲਾਤ ਨੇ।
ਉਹਨੂੰ ਖਤਰਾ ਹੋ ਜੂ।
ਆ ਇੱਧਰਲੀ ਸਾਈਡ Ghaggar ਆ ਗਈ ਤੇ ਜਿਹੜੀ ਉੱਪਰ ਦੀ ਆ ਭਾਖੜਾ ਨਹਿਰ ਵਗਦੀ ਆ, ਉਹ ਤੁਸੀਂ ਦੇਖ ਸਕਦੇ ਹੋ। ਤੇ ਉਹ ਪਰਲੀ ਸਾਈਡ ਆ Ghaggar ਦੀ, ਜਿੱਥੋਂ ਦੀ ਪਾਣੀ ਕ੍ਰਾਸ ਕਰਦਾ। ਭਾਖੜਾ ਨਹਿਰ ਵਗਦੀ ਆ ਜਿਹੜੀ ਕਿ Ghaggar ਦੇ ਉੱਪਰ ਦੀ। ਜਿਹੜਾ ਕਿ ਅੱਜ ਦਾ ਪੱਧਰ ਆ Chandpura Ghaggar ਸਾਈਫਨ ਦਾ, ਉਹ ਤਕਰੀਬਨ ਸਾਢੇ ਅੱਠ ਫੁੱਟ ਆ। ਕਈ ਦਿਨਾਂ ਤੋਂ ਇਸੇ ਤਰ੍ਹਾਂ ਚੱਲ ਰਹੀ ਹੈ Ghaggar ਤੇ ਨਾ ਪਾਣੀ ਘਟਿਆ ਤੇ ਨਾ ਵਧਿਆ। ਤਕਰੀਬਨ ਇਹਦਾ ਪੱਧਰ ਸਾਢੇ ਸਾਢੇ ਅੱਠ ਫੁੱਟ ਵਾਂਗੂ ਹੀ ਆ। ਪਿੱਛੋਂ ਅਪਡੇਟ ਇਹ ਆਈ ਹੈ ਕਿ ਜਿਹੜਾ ਚੀਕੇ ਤੋਂ Ghaggar ਦਾ ਪੱਧਰ ਘਟਿਆ, ਪਰ Chandpura ਜਿਹੜੀ Ghaggar ਆ ਇੱਥੋਂ ਦਾ ਪੱਧਰ ਆ ਉਸੇ ਤਰ੍ਹਾਂ ਸਥਿਰ ਬਣਿਆ ਹੋਇਆ ਆ। ਜਿਹੜੇ ਕਿ ਤੁਸੀਂ ਵੇਖ ਰਹੇ ਹੋ ਆ ਦਰਵਾਜ਼ੇ ਜਿੱਥੋਂ ਦੀ ਪਾਣੀ ਕ੍ਰਾਸ ਕਰਦਾ, ਇਹਨਾਂ ਦੇ ਵਿੱਚ ਬਈ ਆ ਜਿਹੜਾ ਘਾਹ ਫੂਸ ਫਸ ਗਿਆ, ਇਹਨਾਂ ਨੂੰ ਸਾਫ਼ ਕਰਨ ਲਈ ਜਿਹੜੀ ਪੌਕਲੈਨ ਮਸ਼ੀਨ ਆ ਉਹ ਆ ਰਹੀ ਆ ਤੇ ਇਹਨਾਂ ਦਰਵਾਜ਼ਿਆਂ ਨੂੰ ਸਾਫ਼ ਕੀਤਾ ਜਾਊਗਾ।
ਆ ਤੁਸੀਂ ਵੇਖ ਰਹੇ ਹੋ Ghaggar Chandpura ਸਾਈਫਨ, ਜਿੱਥੇ ਕਿ ਪੋਕਲੈਨ ਮਸ਼ੀਨ ਲੱਗੀ ਹੋਈ ਹੈ ਇਹਨਾਂ ਦਰਵਾਜ਼ਿਆਂ ਨੂੰ ਸਾਫ਼ ਕਰਨ ਲਈ। ਤੁਸੀਂ ਵੇਖ ਰਹੇ ਹੋ Ghaggar Chandpura ਸਾਈਫਨ ਦੀ ਅਪਡੇਟ, ਤਰੀਕ ਗਿਆਰਾਂ ਨੌਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਆ Ghaggar ਦੀ ਆਪਾਂ ਦੂਸਰੀ ਸਾਈਡ ਆਏ ਹੋਏ ਆ, Chandpura Ghaggar ਸਾਈਫਨ। ਆਪਾਂ ਅੱਗੇ ਚੱਲ ਕੇ ਤੁਹਾਨੂੰ Chandpura Ghaggar ਦਾ ਸਕੇਲ ਦਿਖਾਉਣੇ ਆ। Ghaggar ਦੀ ਦੂਸਰੀ ਸਾਈਡ ਆ ਜਿੱਥੋਂ ਦੀ ਪਾਣੀ ਕ੍ਰਾਸ ਕਰਦਾ।
ਆਏ ਹੁੰਦਾ
ਆ ਦੇਖ ਸਕਦੇ ਹੋ ਤੁਸੀਂ ਅੱਜ Chandpura Ghaggar ਦੀ ਅਪਡੇਟ ਆ।
ਆਇਆ ਖੜੇ ਖਨੌਰੀ ਤੱਕ ਰਿਪੋਰਟ ਆ, ਉੱਥੇ ਹੈ ਜੇ ਚੱਲਿਆ ਕੱਲ ਵੀ ਜਾ ਕੇ ਆਏ ਹੁੰਦਾ
ਤੁਸੀਂ ਸਕੇਲ ਦੇ ਵਿੱਚ ਦੇਖਿਆ ਜਿਹੜਾ ਕਿ ਪਾਣੀ ਦਾ ਪੱਧਰ ਤਕਰੀਬਨ ਸਾਢੇ ਅੱਠ ਵਾਂਗੂ ਆ, ਜਿਹੜਾ ਕਈ ਦਿਨਾਂ ਤੋਂ ਇੱਕੋ ਪੱਧਰ ਤੇ ਚੱਲ ਰਿਹਾ।
ਆਇਆ ਖੜੇ ਖਨੌਰੀ ਤੱਕ ਰਿਪੋਰਟ ਆ, ਉੱਥੇ ਹੈ ਜੇ ਚੱਲਿਆ ਕੱਲ ਵੀ ਜਾ ਕੇ। ਪਟਨਾ ਵਾਲੀ ਆ ਬਈ, ਇਹਦੀ ਮੁਰੰਮਤ ਨਹੀਂ ਹੋ ਸਕਦੀ ਨਹਿਰ ਦੀ? ਹੂੰ।
ਹਾਂਜੀ, ਵੀਡੀਓ ਵੇਖ ਰਹੇ ਸਾਰੇ ਦੋਸਤਾਂ ਦਾ ਧੰਨਵਾਦ। ਅੱਜ ਤੁਹਾਨੂੰ ਆਪਾਂ ਨੇ ਜਾਣਕਾਰੀ ਦਿੱਤੀ ਆ Ghaggar Chandpura ਸਾਈਫਨ ਦੀ, ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।